ਹੱਲੇ ਤੱਕ ਕੋਈ ਕਾਰਵਾਈ ਨਹੀਂ ਹੋਈ। 4 ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨੀਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ। ਹੱਥ 'ਚ ਉਹਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ। 4 ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰੱਖ ਕੇ ਵੈਪਨ ਵੀ ਇੱਥੇ ਜਿੰਮੀ ਰੱਖ। ਉਹ ਚਲੋ ਬਚਾਅ ਹੋ ਗਿਆ, ਜਿੰਮੀ ਦੂਜੇ ਗਲੀ 'ਚ ਉਹਨੇ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ 3 ਨੰਬਰ ਗਲੀ ਸੀ। ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਕਰਦੇ ਹਾਂ 2-4 ਦਿਨਾਂ ਤੱਕ। ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਵੀ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ, ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ ਉਹ ਫੋਨ। ਹਨੂਮਾਨਗੜ੍ਹੀ ਮੈਂ ਬੈਠਾ ਸੀ ਜਦੋਂ ਮੈਨੂੰ ਫੋਨ ਆਇਆ, ਹਨੂਮਾਨਗੜ੍ਹੀ ਬੈਠਾ ਸੀ, ਮੈਂ ਫੋਨ ਆਇਆ ਵੀ ਇੱਥੇ ਬਾਜ਼ਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ ਤੇ ਗੋਲੀਆਂ ਵੀ ਚੱਲਦੀਆਂ ਪਈਆਂ। ਤੇ ਹਨੂਮਾਨਗੜ੍ਹੀ ਉਹ ਮੰਦਿਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਏ ਰੋਡ ਤੇ ਕਿੰਨਾ ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂਮਾਨਗੜ੍ਹੀ ਇੱਥੇ ਮੌਕੇ ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੌਕੇ ਤੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲ ਹੀ ਹੈ, ਤੁਹਾਨੂੰ ਸਾਰੇ ਪਤਾ, ਇੱਥੇ 2 ਮਿੰਟ ਰਸਤਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦਿਓ, ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ, ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ ਫਗਵਾੜਾ ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ।
ਹਾਂ।
ਤੇ ਜਿਹੜੀ ਹੁਣ ਇਹ ਧਰਨਾ ਹੈ, ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੇ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਰਗੇਟ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ, ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ। ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਨਹੀਂ, ਬਿਲਕੁਲ, ਅਸੀਂ ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ। ਅਸੀਂ ਹੋਪਫੁਲ ਹੈਗੇ ਆ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ।
ਸਰ, ਕਿੰਨੇ ਬੰਦਿਆਂ ਦੇ FIR ਦਰਜ ਹੋਈ ਹੈ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਆ।
ਹੱਲੇ ਤੱਕ ਕੋਈ ਕਾਰਵਾਈ ਨਹੀਂ ਹੋਈ। 4 ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨੀਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ। ਹੱਥ 'ਚ ਉਹਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ।
4 ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ, ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰੱਖ ਕੇ ਵੈਪਨ ਪਈ ਇੱਥੇ ਜਿੰਮੀ ਰੱਖ। ਉਹ ਚਲੋ ਬਚਾਅ ਹੋ ਗਿਆ, ਜਿੰਮੀ ਦੂਜੇ ਗਲੀ 'ਚ ਉਹਨੇ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ 3 ਨੰਬਰ ਗਲੀ ਸੀ। ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਕਰਦੇ ਹਾਂ 2-4 ਦਿਨਾਂ ਤੱਕ। ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਤੇ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ, ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ ਉਹ ਫੋਨ। ਹਨੂਮਾਨਗੜ੍ਹੀ ਮੈਂ ਬੈਠਾ ਸੀ ਜਦੋਂ ਮੈਨੂੰ ਫੋਨ ਆਇਆ, ਹਨੂਮਾਨਗੜ੍ਹੀ ਬੈਠਾ ਸੀ ਜਦੋਂ ਮੈਂ ਫੋਨ ਆਇਆ ਵੀ ਇੱਥੇ ਬਾਜ਼ਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ ਤੇ ਗੋਲੀਆਂ ਵੀ ਚੱਲਦੀਆਂ ਪਈਆਂ। ਤੇ ਹਨੂਮਾਨਗੜ੍ਹੀ ਉਹ ਮੰਦਿਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਏ ਰੋਡ ਤੇ ਕਿੰਨਾ ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂਮਾਨਗੜ੍ਹੀ ਇੱਥੇ ਮੌਕੇ ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੌਕੇ ਤੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲ ਹੀ ਹੈ, ਤੁਹਾਨੂੰ ਸਾਰੇ ਪਤਾ, ਇੱਥੇ 2 ਮਿੰਟ ਰਸਤਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦੇ, ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ? ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ ਫਗਵਾੜਾ ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ।
ਹਾਂ।
ਤੇ ਜਿਹੜੀ ਹੁਣ ਇਹ ਧਰਨਾ ਹੈ, ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੀ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ। ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਰਗੇਟ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ, ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ। ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਨਹੀਂ, ਬਿਲਕੁਲ, ਅਸੀਂ ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ। ਅਸੀਂ ਹੋਪਫੁਲ ਹੈਗੇ ਆ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ, ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ, ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ।
ਸਰ, ਕਿੰਨੇ ਬੰਦਿਆਂ ਦੇ FIR ਦਰਜ ਹੋਏ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਹੈ।